ਲੈ ਕਿੰਨਾ ਟਾਈਮ ਲੱਗ ਗਿਆ ਬੈਂਕ 'ਚ ਤਾਂ, ਬਲਾਈ ਭੀੜ ਹੁੰਦੀ ਹੈਗੀ। ਮੈਂ ਤਾਂ ਐਂ ਪਤਾ ਹੁੰਦਾ ਚਾਹ ਪੀ ਕੇ ਵਗ ਜਾਂਦੀ, 2 ਘੰਟੇ ਲੱਗ ਗਏ।
ਆ ਜਾ ਬੇਬੇ, ਚਾਹ ਤਾਂ ਬਣੀ ਪਈ ਐ, ਨਹੀਂ ਚਾਹ ਪੀ ਲੈ, ਆ ਜਾ, ਬਹਿ ਜਾ 2 ਮਿੰਟ।
ਕੋਈ ਨਾ ਪੁੱਤ, ਮੈਂ ਤਾਹਾਂ ਜਾਇਆ ਮੈਂ ਰਾਜਵੀਰ ਕੋਲੇ, ਮੈਂ ਆਉਣੀ ਆ ਮੁੜ ਕੇ ਦੁਬਾਰੇ।
ਨਾ ਰਾਜਵੀਰ ਕੋਲੇ ਕੀ ਲੈਣ ਜਾਂਦੀ ਆ, ਮੇਰੇ ਕੋਲੇ ਵੀ ਬਹਿ ਜਾ।
ਚੱਲ ਕੋਈ ਨਾ, ਮੈਂ ਹੁਣੀ ਆ ਜਾਊਂਗੀ ਦੇ ਕੇ ਗੇੜਾ।
ਮੈਨੂੰ ਪਤਾ ਹੀ ਹੈ ਪੈਨਸ਼ਨ ਲੈ ਕੇ ਆਈ ਹੋਏਗੀ।
ਨਹੀਂ, ਮੈਂ ਆ ਜੂ ਕੋਈ ਨਾ।
ਆ ਜਾਏਗੀ, ਆਉਣ ਦਾ ਪਤਾ ਹੀ ਹੈ ਮੈਨੂੰ ਤੇਰਾ।
ਜਦੋਂ ਪੈਨਸ਼ਨ ਆਉਣੀ ਹੁੰਦੀ ਹੈ ਉਹ ਤਾਂ ਬੁੜੀ ਚੰਗੀ ਲੱਗਦੀ ਹੈ ਜਮਾਂ ਐ ਖਿਚੜੀ ਵਰਗੀ, ਤੇ ਕਦੋਂ ਪੈਨਸ਼ਨ ਮਿਲ ਜਾਂਦੀ ਹੈ ਉਦੋਂ ਤੂੰ ਕੌਣ ਤੇ ਮੈਂ ਕੌਣ। ਹੁਣ ਤਾਂ ਦੇਖ ਲਾ ਉਹ ਵੀ ਬੋਲ ਮਾਰਦੀ ਹੈ ਵੱਡੀ ਵੀ ਕਿ ਬੇਬੇ ਮੇਰੇ ਕੋਲੇ ਆ ਜਾ, ਉਹ ਛੋਟੀ ਆਖੀ ਜਾਂਦੀ ਹੈ ਕਿ ਤਾਂ ਛੱਤ ਤੇ ਆ ਜਾ। ਹੁਣ ਤਾਂ ਬਥੇਰਾ ਬੋਲ ਮਾਰਨਗੀਆਂ, ਦਿਨ ਤਰੀਕ ਗਿਣਦੀਆਂ ਹੀ ਰਹਿੰਦੀਆਂ ਨੇ ਵੀ ਹੁਣ ਤਾਂ ਇੰਨੇ ਦਿਨ ਰਹਿ ਗਏ ਪੈਨਸ਼ਨ ਮਿਲਣ ਚ, ਉਹ ਤਾਂ ਲਵੇ ਲੱਗਣ ਲੱਗ ਜਾਂਦੀਆਂ ਨੇ। ਹਉ ਖੜੀ ਆ ਦੇਖ।
ਕਿਹੜੇ ਬਿਨਾਂ ਦੀ ਗਈ ਹੋਈ ਆ ਬੁੜੀ ਜੀ, ਹਜੇ ਤੱਕ ਨਹੀਂ ਆਈ ਹੈਗੀ। ਆਈ ਨਹੀਂ ਹੈਗਾ। ਐਤਕੀ ਮੈਂ ਕਿਹਾ ਸੀਗਾ ਵੀ ਪੈਨਸ਼ਨ ਮੈਨੂੰ ਦੇ ਦੇ, ਤੇ ਉਹੀ ਲਿਚਕ ਲਿਚੀਆਂ ਜਿਹੀਆਂ ਕਰੀ ਜਾਂਦੀ ਆ। ਨਾ ਹਰਪ੍ਰੀਤ ਨੂੰ ਤਾਂ ਆਏ ਵਾਰੀ ਫੜਾ ਦਿੰਦੀ ਆ, ਜੇ ਐਤਕੀ ਮੈਨੂੰ ਫੜਾ ਦੂਗੀ ਫੇਰ ਕੀ ਲੋੜਾ ਆ ਜਾਊਗਾ। ਮੈਨੂੰ ਲੱਗਦਾ ਹੈ ਸ਼ੱਕ ਜਿਵੇਂ ਆਉਂਦੀ ਹੁੰਦੀ ਆ। ਕਿਹਾ ਤਾਂ ਸੀਗਾ ਮੈਂ ਵੀ ਬੇਬੇ ਛੱਤ ਤੇ ਆ ਜੀ, ਨਹੀਂ ਆਉਂਦੀ ਆਉਂਦੀ ਆ। ਆ ਜਾ ਆ ਜਾ, ਉਰੀ ਆ ਮੈਂ। ਜਿਆਦਾ ਆਉਂਦੀ ਹੈ ਝੋਲਾ ਜਲੀ। ਆ ਜਾ ਬੇਬੇ, ਆਏ ਛੇਤੀ।
ਹੁਣ ਤਾਂ ਬਥੇਰਾ ਆਖੋਗੀਆਂ ਆ ਜਾ, ਹੁਣ ਤਾਂ ਵੱਡੀ ਵੀ ਥੱਲੇ ਜਰਕਦੇ ਨੇ, ਆ ਜਾ ਬੇਬੇ ਮੇਰੇ ਨਾਲ ਇੱਥੇ ਬਹਿ ਜਾ ਗੱਲਾਂ ਕਰਾਂਗੇ। ਤੇ ਤੂੰ ਵੀ ਦੇਖ ਲੈ ਬੋਲ ਮਾਰਦੀਆਂ ਰਾਜਵੀਰ।
ਹਰਪ੍ਰੀਤ ਨੂੰ ਤਾਂ ਨਹੀਂ ਦੱਸਿਆ ਵੀ ਪੈਨਸ਼ਨ ਕਢਾ ਲਈ?
ਤੇ ਪਤਾ ਹੀ ਹੋਊਗਾ ਜੋ ਦੇਖਿਆ ਹੋਊਗਾ ਝੋਲਾ ਵੀ ਪੈਨਸ਼ਨ ਲੈ ਕੇ ਆਈ ਹੈ, ਹੁਣ ਉਹ ਕੀ ਕਾਮਲੀ ਆ।
ਚੱਲ ਹੋ ਕੇ ਫਿਰ ਪਤਾ, ਮੈਂ ਕੀ ਡਰਦੀ ਆ ਕਿਸੇ ਤੋਂ। ਲੈ ਪੈਨਸ਼ਨ ਫੜਾ।
ਨਾ ਹੁਣ ਤੈਨੂੰ ਫੜਾਵਾਂ ਪੈਨਸ਼ਨ ਸਾਰੀ?
ਬੇਬੇ ਤੇਥੋਂ ਮੈਂ ਮੰਗੀ ਤਾਂ ਸੀਗੀ ਵੀ ਮੈਨੂੰ ਦੇ ਦੀ ਪੈਨਸ਼ਨ ਤੂੰ, ਵੀ ਮੈਨੂੰ ਲੋੜ ਹੈਗੀ ਥੋੜੀ ਘਣੀ ਨੂੰ।
ਕੁੜਾ ਫੇਰ ਥੋੜੀ ਘੰਟਾ ਮੈਨੂੰ ਦੇ ਦੇ।
ਤੈਂ ਕੀ ਕਰਾਉਣਾਗਾ ਪੈਸਿਆਂ ਤੋਂ?
ਕਿ ਮੈਂ ਕਰਾਉਣਾ ਨੀ, ਮੈਨੂੰ ਲੋੜ ਨਹੀਂ ਕੁੜੇ, ਮੈਂ ਵੀ ਕੋਈ ਗੋਲੀ ਕੋਈ ਦਵਾਈ ਬੂਟੀ ਲੈਣੀ ਪੈ ਜਾਂਦੀ ਤੂੰ ਤਾਂ ਸਾਰੇ ਫੜ ਲੈ।
ਕੋਈ ਨਹੀਂ, ਜੇ ਕੋਈ ਕੁਛ ਦੁਖਣ ਲੱਗਿਆ ਨਾ ਮੈਨੂੰ ਦੱਸ ਦੀ, ਦਵਾਈ ਸਾਡੇ ਪਈ ਹੈ, ਮੈਂ ਤੈਨੂੰ ਆਪੇ ਦੇ ਦੂੰਗੀ। ਐਤਕੀ ਨਾ ਮੈਨੂੰ ਪੈਸਿਆਂ ਦੀ ਲੋੜ ਸੀਗੀ, ਮੈਂ ਤੈਨੂੰ ਤਾਂ ਹੀ ਕਿਹਾ ਹੈਗਾ।
ਅੱਛਾ, ਤੈਨੂੰ ਅੱਜ ਕੀ ਪੈਸਿਆਂ ਦੀ ਲੋੜ ਸੀ ਤਾਂ ਹੀ ਬੁੜੀ ਦੇ ਬਾਹਲਾ ਲਵੇ ਜੇ ਲੱਗਦੀ ਸੀ, ਮੈਨੂੰ ਪਤਾ ਹੀ ਸੀ ਤੇਰਾ ਤਰੀਕਾਂ ਗਿਣਦੀ ਰਹਿਣੀ ਆ ਵੀ ਆਹ ਤਰੀਕ ਨੂੰ ਪੈਨਸ਼ਨ ਆਉਂਦੀ ਆ ਬੇਬੇ ਦੀ।
ਤੇ ਫੇਰ ਕੀ ਹੋ ਗਿਆ, ਤੈਂ ਦਾਜ ਚ ਲੈ ਕੇ ਜਾਣੀ ਹੈ ਪੈਨਸ਼ਨ ਆਪਦੀ? ਆਪਦੇ ਜਵਾਕਾਂ ਨੂੰ ਦਿੰਦਾ ਹਰੇਕ ਬੰਦਾ, ਤੂੰ ਕਿਹਨੂੰ?
ਨਾ ਜਵਾਕਾਂ ਨੂੰ ਕਹਿ ਦਿੰਦਾ ਕਿ ਮੈਨੂੰ ਕੀ ਲੋੜ ਨਹੀਂ ਬੁੜੀ ਨੂੰ, ਕੋਈ ਮੈਂ ਆਦੀ ਚੁੰਨੀ ਵੀ ਲਿਆਉਣੀ ਆ, ਕੋਈ ਮੈਂ ਆਦੀ ਚੱਪਲਾਂ ਵੀ ਲਿਆਉਣੀ ਆ, ਲੀੜੇ ਲਿਆ ਕੱਪੜੇ ਲਿਆਉਣੇ ਆ।
ਨਾ ਹੁਣ ਤੂੰ ਚੁੰਨੀ ਵੀ ਨਾ ਬੈਠੀ ਹੈਗੀ,
ਚੁੰਨੀ ਵੀ ਨਹੀਂ ਬੈਠੀਆਂ ਗਿਆ, ਦੇਖ ਲੈ ਚੁੰਨੀ ਮੇਰੀ।
ਸਭ ਕੁਛ ਹੈਗਾ ਤੇਰੇ ਕੋਲੇ।
ਹਾਂ, ਉਹ ਤਾਂ ਵੀ ਨਹੀਂ ਕਹਿੰਦੀ ਵੀ ਮੈਂ ਦੇਖ ਆ ਲਿਆਈ ਸੀ ਕਦੋਂ ਵੀ ਮੈਂ ਨਾਲ ਬੇਬੇ ਨੂੰ ਵੀ ਲੈ ਜਾਂ ਲੀੜੇ।
ਹਾਂ, ਕੋਈ ਨੀ ਲਿਆ ਦੂੰਗੀ ਇੱਕ ਸੂਟ 250 ਰੁਪਏ ਦਾ। ਉਹੀ ਮਰਨ ਵਾਲੀ ਹੋ ਰਹੀ ਆ, ਸਾਡੀ ਤਾਂ ਉਮਰ ਆ ਲੀੜਾ ਕੱਪੜਾ ਪਾਉਣ ਦੀ, ਤੈਂ ਹੁਣ ਸੂਟ ਪਾ ਕੇ ਕਿੱਧਰ ਜਾਣਾਗਾ?
ਮੈਂ ਕਿੱਧਰ ਦੇ ਨਹੀਂ ਜਾਣਾ ਤੇ ਫਿਰ ਮੈਂ ਤੁਹਾਨੂੰ ਸਾਰੀ, ਮੈਨੂੰ ਐ ਕਰ 700 ਦੇ ਦੇ, ਮੈਨੂੰ ਵੀ ਲੋੜ ਹੁੰਦੀ ਸੌ ਕੋਈ ਨਾ ਕੋਈ ਮੇਰੇ ਕੋਈ ਮੇਰੀ ਭਤੀਜੀ ਕੋਈ ਮੇਰਾ ਭਤੀਜਾ ਸੌ ਕੋਈ ਰਿਸ਼ਤੇਦਾਰੀ ਚੋਂ ਆ ਜਾਂਦਾ।
ਤਾਂ ਐਂ ਗੱਲਾਂ ਕਰਦੀਆਂ ਨਾ ਤੇਰੇ ਰਿਸ਼ਤੇਦਾਰਾਂ ਨੂੰ ਜਿਵੇਂ ਅਸੀਂ ਚਾਹ ਪਾਣੀ ਨਹੀਂ ਫੜਾਉਂਦੀਆਂ ਹੁੰਦੀਆਂ, ਇੰਨੀ ਤਾਂ ਇੱਜ਼ਤ ਕਰਦੀਆਂ। ਨਾਲੇ ਤੂੰ ਤਾਂ 100 200 ਕਹਿਨੀ ਆ, ਅਸੀਂ ਤਾਂ 2-2000 ਰੁਪਇਆ ਗਾਲ ਦਿੰਨੇ ਆ ਜਦੋਂ ਨੇ ਕਿਧਰੇ ਮੀਟ ਬਣਾਉਣੇ ਆ, ਕਿਧਰੇ ਕੁਛ ਲਿਆਉਣੇ ਆ, ਕਿਧਰੇ ਕੁਛ ਕਰਦੇ ਆਂਗੇ।
ਉਹਦਾ ਕੁਛ ਲਿਆਉਣਾ ਫਿਰ ਜਾਂਦਿਆਂ ਤਾਂ ਨਹੀਂ ਵੀ ਕੋਈ ਚੱਲ ਦੋ ਪੈਸੇ ਹੱਥ ਤੇ ਧਰ ਦਿੰਦੀਆਂ, ਉਹਦਾ ਫਿਰ ਮੈਨੂੰ ਦੇਣੇ ਪੈਂਦੇ ਨੇ।
ਹੱਥ ਤੇ ਤੁਹਾਨੂੰ ਫਿਰ ਕਸਰ ਰਹਿ ਜਾਂਦੀ ਆ ਕੋਈ ਬਾਕੀ? ਹਾਏ ਜਿਹੀਆਂ ਗੱਲਾਂ ਕਰਦੀਆਂ, ਤੈਨੂੰ ਰਿਸ਼ਤੇਦਾਰਾਂ ਦੀ ਵੀ ਇੱਜ਼ਤ ਘਟਾ ਦੇਂਗੀ। ਹੁਣ ਤਾਂ ਅਸੀਂ ਇੱਜ਼ਤ ਕਰਦੀਆਂ ਤੁਹਾਡੇ ਰਿਸ਼ਤੇਦਾਰਾਂ ਦੀ।
ਇੱਜ਼ਤ ਤਾਂ ਮੇਰੀ ਵੀ ਘਟ ਜਾਂਦੀ ਆ। ਆ ਹੁਣ ਤਾਂ ਦੇਖ ਇੱਥੇ ਵਧੀਆ ਗੱਲਾਂ ਕਰਦੀਆਂ, ਕਿਦੋਂ ਬਸ ਹੁਣ ਜਾ ਕੇ ਧਰਤੇ ਪੇਟੀ 'ਚ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਬਿੰਦ ਝੱਟ ਨੂੰ ਨਾ ਆਪਦੀ ਆਹ ਕਾਪੀ ਜੀ ਫੜ ਲਈ, ਮੈਂ ਪੈਸੇ ਕੱਢ ਲੂੰਗੀ ਵਿੱਚੋਂ ਤੇ ਆ ਜੀ।
ਫਿਰ ਕਾਪੀ ਤਾਂ ਮੈਨੂੰ ਹੁਣੀ ਫੜਾ ਦਿੰਦੀ, ਮੈਂ ਸਾਂਭ ਲੈਂਦੀ ਆਪਦੀ, ਗਮਾ ਦੇਂਗੀ ਤੂੰ।
ਕੋਈ ਨਹੀਂ ਕੋਈ ਨਹੀਂ, ਇੱਥੇ ਐਵੇਂ ਕਿਸੇ ਨੂੰ ਪੈਸੇ ਦਿਸ ਜਾਣਗੇ, ਮੈਂ ਪੈਸੇ ਅੰਦਰ ਰੱਖ ਕੇ ਤੇਰੀ ਕਾਪੀ ਕੁੱਪੀ ਮੋੜ ਕੇ ਫੜਾ ਦੂੰਗੀ।
ਨਾ ਤੂੰ ਡੀਕੀ ਜਾਂਦੀ ਸੀ ਮੈਨੂੰ ਵੀ ਬੇਬੇ ਪਿੱਠਲ ਲੈ ਕੇ ਕਦੋਂ ਆਊਗੀ, ਆ ਉੱਚੇ ਥਾਂ 'ਚ ਖੜ ਗਈ, ਨਿਗਾਹ ਰੱਖੀ ਵੀ ਉੱਥੋਂ ਦੀ ਨਹੀਂ ਆ।
ਤੈਨੂੰ ਹੱਥ ਤਾਂ ਮਾਰਿਆ ਸੀ ਮੈਂ ਐਂ ਕਰਕੇ ਵੀ ਤਾਹਾਂ ਆ ਜਾ, ਮੈਂ ਤਾਹਾਂ ਖੜੀ ਆ ਕੱਲ ਦੀ ਤਾਂ ਤੈਨੂੰ ਸੁਨੇਹੇ ਲਾਈ ਜਾਨੀ ਆ।
ਆ ਫੇ ਤੂੰ ਵੀ ਹੱਥ ਮਾਰਦੀ ਸੀ। ਵੱਡੀ ਵੀ ਆਦੀ ਬੇਬੇ ਆ ਜਾ, ਚਾਹ ਬਣੀ ਪਈ ਆ, ਪੀ ਕੇ ਜਾਈ ਕਹਿੰਦੀ।
ਉਹ ਤਾਂ ਚੱਲ ਊਂ ਕਹਿੰਦੀ ਹੋਣੀ ਆ, ਜਾ ਵਗ ਜਾ ਚਾਹ ਪੀ ਆ ਉਹਦੇ ਕੋਲੇ।
ਚਾਹ ਪੀ ਆ ਉਹਦੇ ਕੋਲ, ਕਹੀ ਜੀ ਤੂੰ ਚਾਹ ਪਿਆਤੀ, ਬਸ ਆ ਹੁਣ ਪੇਠਣ ਫੜ ਲਈ, ਮੈਨੂੰ ਪਤਾ ਹੀ ਹੈ, ਮੁੜ ਕੇ ਰੋਟੀ ਦਾ ਨਾਂ ਵੀ ਨਹੀਂ ਲੈਣਾ, ਮੈਨੂੰ ਪਤਾ ਹੀ ਹੈ।
ਹੁਣ ਮੈਂ ਕੋਠੇ ਤੇ ਨਾ ਤੈਨੂੰ ਮੈਂ ਛੱਤ ਤੇ ਕੌਫੀ ਬਣਾ ਦਾਂ ਤੈਨੂੰ ਹੁਣ ਛੱਤ ਤੇ ਹੀ ਮੈਂ ਦੇ ਕੇ 1500 ਰੁਪਏ ਕਿ ਮੈਂ ਜਾਨ ਲੈਣੀ ਕਰ ਰੱਖੀ ਹੈਗੀ। ਬੜਾ ਮਾਣ ਕਰਦੀ ਐ ਪਿਲਸਣ ਦਾ। ਫੇਰ ਕੀ ਹੋਗਾ, ਆਏ ਮਹੀਨੇ ਮਿਲ ਜਾਂਦੇ ਤੈਨੂੰ ਤਾਂ ਫ੍ਰੀ ਦੇ। ਤੈਂ ਕੀ ਕੋਈ ਕੰਮ ਕਰਕੇ ਆਈ ਆ ਉੱਥੇ ਗਾਂਦੀ? ਸਰਕਾਰ ਦੇ ਪੈਸੇ ਆ, ਜੇ ਅਸੀਂ ਲੈ ਲਾਂਗਾ ਭੋਰਾ ਫੇਰ ਕੀ ਹੋ ਜਾਊਗਾ ਵਿੱਚੋਂ।
ਲੈ ਹੁਣ ਹਰਪ੍ਰੀਤ ਨੂੰ ਪੁੱਛਦੀ ਆ ਕੀ ਕਹਿੰਦੀ ਸੀ, ਬਾਹਲੀ ਬੋਲ ਜੇ ਮਾਰੀ ਜਾਂਦੀ ਸੀ, ਮੈਂ ਤਾਂ ਉਹਦੀ ਗੱਲ ਹੀ ਨਹੀਂ ਸੁਣੀ ਵੀ ਕੀ ਆਖੀ ਜਾਂਦੀ ਆ ਮੈਨੂੰ। ਹੁਣ ਜਾ ਕੇ ਬਾਹਰ ਸਾਰ ਲੈਣੀ ਆ ਗੱਲ ਦੀ ਵੀ ਕੀ ਕੋਈ ਕੰਮ ਸੀ ਕਿ ਕੀ ਕਹਿੰਦੀ ਸੀ, ਹੁਣ ਜਾ ਕੇ ਪੁੱਛਾਂ ਉਹਨੂੰ ਕਿ ਬੇਬੇ ਚਾਹ ਬਣੀ ਪਈ ਆ, ਚਾਹ ਪੀ ਜਾ। ਹੁਣ ਇਹਨੂੰ ਕਹਿਨੀ ਆ ਵੀ ਲਿਆ ਚਾਹ, ਹੁਣ ਪੀਉਂਗੀ ਚਾਹ। ਹੁਣ ਚੱਲ ਮੈਂ ਤੇਰਾ ਤਾਂ ਜਾਈ ਰਾਜਵੀਰ ਕੋਲੇ। ਕੁੜੇ ਹਰਪ੍ਰੀਤ, ਲਿਆ ਪੁੱਤ ਚਾਹ।
ਤੇ ਝੋਲਾ ਕਿੱਥੇ ਹੈ?
ਝੋਲਾ ਤਾਂ ਮੈਂ ਉੱਥੇ ਧਰਿਆ ਹੀ, ਭੁੱਲਿਆ ਹੀ, ਮੇਰੇ ਯਾਦ ਨਹੀਂ ਆਇਆ ਚੱਕਣਾ।
ਜਾ ਚੱਕ ਕੇ ਲਿਆ ਫਿਰ।
ਕੋਈ ਨਾ, ਮੈਂ ਫੇਰ ਚੱਕ ਲਿਆਉਂ ਚਾਹ ਪੀ ਕੇ, ਮੈਨੂੰ ਕਰੇ ਚਾਹ ਤਾਂ ਦੇ ਦੇ।
ਚਾਹ ਕਾਹਦੇ ਨਾਂ ਦੀ? ਪੈਨਸ਼ਨ ਲਿਆ ਕੇ ਦੇ, ਮੈਂ ਤੈਨੂੰ ਦੱਸਾਂ ਮੈਨੂੰ ਜਿਹੜੀ ਲੈ ਕੇ ਆਈ ਐ, ਚਾਹ ਫੇਰ ਮਿਲੂਗੀ।
ਪੇਸ਼ੈਂਟ
ਚਾਹ ਨਹੀਂ, ਮੈਂ ਤੈਨੂੰ ਨਹੀਂ ਸੀ ਪੁੱਛਿਆ, ਪੈਨਸ਼ਨ ਨੂੰ ਪੁੱਛਿਆ ਸੀ, ਜਿਹੜੀ ਪੈਨਸ਼ਨ ਲੈ ਕੇ ਆਈ ਸੀ, ਜਿਹੜੀ ਤਾਂ ਨੂੰਹ ਨੂੰ ਫੜਾ ਕੇ ਆਈ ਆਂ ਜਾ ਕੇ।
ਪੇਸ਼ੈਂਟ ਤਾਂ ਮਿਲੀ ਨਹੀਂ ਅੱਜ, ਉਹ ਹੈ ਹੀ ਨਹੀਂ ਸੀ।
ਤੂੰ ਲੱਛਣ ਜੇ ਨਾ ਕਰ, ਮੈਂ ਤੈਨੂੰ ਦੱਸਾਂ।
ਉਹ
ਸਾਡੇ ਘਰ ਵਿੱਚ ਦੀ ਆ ਕੇ, ਸਾਡੇ ਕੋਠੇ ਉੱਤੋਂ ਦੀ ਚੜ ਕੇ ਪੈਸੇ ਤੂੰ ਉਹਨੂੰ ਦੇਈ, ਚਾਹ ਮੈਥੋਂ ਭਾਲਦੀ ਐ।
ਕਿੱਥੋਂ ਦੇ ਆਈ?
ਤੁਰਦੀ ਲੱਗ, ਮੈਂ ਤੈਨੂੰ ਦੱਸਾਂ, ਮੇਰੇ ਘਰੋਂ ਖੜੀ ਹੋ ਜਾ, ਨਿਕਲ ਬੇਬੇ।
ਪੈਸੇ ਮਿਲੇ ਨਹੀਂ, ਕੈਸ਼ ਹੈ ਹੀ ਨਹੀਂ ਸੀ, ਮੁੱਕਿਆ ਪਿਆ ਸੀ ਕੈਸ਼।
ਤੂੰ ਚੱਲ ਚੱਲ ਚੱਲ, ਐਂ ਕਰ, ਜਦੋਂ ਤੈਨੂੰ ਝੋਲਾ ਆ ਗਿਆ ਨਾ ਤੇਰੇ ਹੱਥ 'ਚ, ਜਦੋਂ ਪੈਸੇ ਹੋਏ ਉਦੋਂ ਮੇਰੇ ਘਰੇ ਆ ਜੀ, ਵਗ ਜਾ। ਜਾ ਜਾ, ਉਸੇ ਕੋਲੇ ਵਗ ਜਾ, ਲਾਡਲੀ ਨੂੰਹ ਕੋਲੇ।
ਲੈ ਦੇਖ ਲੈ ਨਾ ਫਿਰ ਨਾ ਫਿਰ ਪੈਨਸ਼ਨ ਤੇ ਕਰੀ ਬਸ ਸਾਡਾ ਬਹਾਗਾ ਹੈ, ਉਹ ਕੋਈ ਬੁੜੀ ਦੀ ਕਦਰ ਹੀ ਨਹੀਂ।
ਹਾਂ, ਤੇ ਜਦੋਂ ਨਾ ਉਹਨੂੰ ਤੂੰ ਪਿਲਸਣ ਤਾਂ ਫੜਾਈ ਜਰਕਦੇ ਨੇ, ਤੇ ਫਿਰ ਚਾਹ ਤੇ ਪੀ ਕੇ ਨਹੀਂ ਆਈ।
ਉਹ ਮੈਂ ਆਖੀ ਤਾਂ ਜਾਨੀ ਆ ਵੀ ਪੈਨਸ਼ਨ ਮਿਲੀ ਨਹੀਂ, ਕੈਸ਼ ਨਹੀਂ ਸੀ, ਬੈਂਕ 'ਚ ਮੁੱਕਿਆ ਪਿਆ ਸੀ।
ਨਹੀਂ ਤੂੰ ਟਿਕ ਜਾ, ਤੇਰੇ ਬਾਅਦੋਂ ਤਾਈ ਨੰਗੀ ਐ, ਤਾਈ ਦੱਸ ਕੇ ਗਈ ਵੀ ਅਸੀਂ ਦੋਨੇ ਇਕੱਠੀਆਂ ਲੈ ਕੇ ਆਈਆਂ।
ਨਹੀਂ ਤਾਈ ਤਾਂ ਤੈਨੂੰ ਜਾਣ ਕੇ ਝੇਲ ਕਰ ਗਈ, ਗੱਪ ਮਾਰ ਗਈ ਤੈਨੂੰ ਹੀ।
ਨਹੀਂ ਤੂੰ ਵਗ ਜਾ, ਮੈਨੂੰ ਐਵੇਂ ਬਾਹਲਾ ਨਾ ਬੋਲ ਮੇਰੇ ਨਾਲ। ਗੱਪ ਮਾਰ ਗਈ ਤਾਈ, ਗੱਪ ਮਾਰ ਗਈ, ਤੂੰ ਮਾਰਦੀ ਐ। ਲੱਛਣ ਹਾਰੀ ਬੁੜੀ, ਦੇਖ ਨੀ ਪੈਸੇ ਉਹਨੂੰ ਦੇ ਆਈ ਛੋਟੀ ਨੂੰ, ਚਾਹਾਂ ਮੈਥੋਂ ਭਾਲਦੀ ਐ। ਮੈਂ ਦਿੰਨੀ ਆ ਤੈਨੂੰ ਚਾਹ ਨਾ ਪਕੌੜੇ, ਆ ਜੀ ਗਰਮ ਗਰਮ ਕੱਢ ਕੇ ਦੇਉ, ਪਨੀਰ ਵਾਲੇ ਪਕੌੜੇ ਖਾ ਲਈ ਮੇਰੇ ਕੋਲੇ ਆ ਕੇ। ਪੈਸੇ ਲੈ ਕੇ ਆਏਂਗੀ ਤਾਂ ਦੇ ਦੂੰ ਚਾਹ, ਨਹੀਂ ਮੈਂ ਤੈਨੂੰ ਚਾਹ ਦਿੰਨੀ ਆ, ਮੈਂ ਤੈਨੂੰ ਘਰੇ ਕੀ ਵੜਨ ਦਿੰਨੀ ਆ। ਆਈ ਉਰੇ, ਮੈਨੂੰ ਤਾਂ ਐਂ ਸੀ ਮੇਰਾ ਗਿੱਟਾ ਦੁਖੀ ਜਾਂਦਾ ਸੀ, ਮੈਂ ਕਿਹਾ ਮੈਂ ਦਵਾਈ ਲੈ ਕੇ ਆਉਂਗੀ ਡਾਕਟਰ ਨੇ। ਚਲ ਉਹੀ ਗੱਲ, ਹੱਥ ਜਾਂ ਤੰਗ ਆ, ਪੈਨਸ਼ਨ ਮਿਲੂਗੀ ਬੇਬੇ ਨੂੰ। ਮੈਂ ਚੱਲ ਮੈਂ ਲੈ ਆਉਂਗੀ, ਲੈ ਲੂੰਗੀ ਬੇਬੇ ਤੋਂ, ਵੀ ਤੂੰ ਘੱਟ ਤੋਂ ਘੱਟ ਵੰਡ ਕੇ ਤਾਂ ਦੇ ਦੇ, ਵੀ ਦੋ ਨੂੰ ਹੈ 700 ਉਹਨੂੰ ਦੇ ਦੇ, ਤੂੰ 700 ਮੈਨੂੰ ਦੇ ਦੇ। ਨਾ ਦਿੰਦੀ 700, 500 ਹੀ ਦੇ ਦਿੰਦੀ। ਭਾਲਦੀ ਐ ਮੈਥੋਂ ਪਰੌਂਠੇ।
ਬੇਬੇ ਆਉਂਦੀ ਐ, ਲੈ ਬੇਬੇ ਨੂੰ ਪੈਨਸ਼ਨ ਮਿਲਣੀ ਤੀ ਅੱਜ, ਕਰਦੇ ਆਂ ਗੱਲ ਕੀ ਐ, ਮਿਲੀ ਕੀ ਹੋਵੇ।
ਬੇਬੇ।
ਹਾਂ ਪੁੱਤ।
ਤਕੜੀ ਐ?
ਹਾਂ, ਤਕੜੀਆਂ ਪੁੱਤ।
ਅੱਜ ਪੈਨਸ਼ਨ ਮਿਲਣੀ ਤੀ ਤੈਨੂੰ, ਮਿਲ ਗਈ?
ਵੇ ਪੁੱਤ, ਪੇਠਣ ਤਾਂ ਮਿਲ ਗਈ ਆ, ਪੇਠਣ ਨਹੀਂ ਪਿੱਟਣੇ ਪਵਾਏ ਨੇ, ਕਿੰਨੇ ਪਵਾਏ ਨੇ ਆ, ਕਿੰਨਾ ਮੇਰੇ ਨਾਲ ਕਲੇਸ਼ ਕਰਾਇਆ, ਪੇਠਣ ਦੇ ਪੈਰੀ ਹੋ ਗਿਆ। ਉਹ ਮੈਨੂੰ ਪੇਠਣ ਮਿਲ ਗਈ ਤੇ ਉਹ ਮੈਨੂੰ ਮੈਥੋਂ ਮੱਲੋ ਮੱਲੀ ਰਾਜਵੀਰ ਨੇ ਖੋਲੀ, ਤੇ ਉਹ ਹਰਪ੍ਰੀਤ ਮੈਨੂੰ ਬੋਲ ਮਾਰਦੀ ਸੀ, ਕਹਿੰਦੀ ਆ ਜਾ ਆ ਜਾ। ਉਹ ਮੈਂ ਬਸ ਤਾਹਾਂ ਚੜ ਗਈ ਰਾਜਵੀਰ ਕੋਲੇ ਤੇ ਮੈਂ ਤਾਂ ਸਾਰਾ ਉਹਨੇ ਝੋਲੇ ਫੜ ਲਿਆ, ਵਿੱਚ ਹੀ ਕਾਪੀ ਲੈ ਗਈ ਮੇਰੀ।
ਬੇਬੇ, ਮੇਰੀ ਗੱਲ ਸੁਣ ਲੈ, ਤੂੰ ਐਂ ਕਹੀ ਨੇ ਕਿ ਖੋਹ ਲਈ। ਜਦੋਂ ਤੈਨੂੰ ਕਹਿੰਦੀ ਤੀ ਹਰਪ੍ਰੀਤ ਵੀ ਚਾਹ ਪੀ ਲੈ, ਤੂੰ ਉਹਦੇ ਕੋਲ ਤਾਂ ਖੜੀ ਨਹੀਂ ਤੇ ਤੂੰ ਉੱਪਰ ਵਾ ਗਈ। ਸਾਰੀਆਂ ਗਲਤੀਆਂ ਤੇਰੀਆਂ ਨੇ।
ਹੋਰ ਗਲਤੀ ਮੇਰੇ 'ਚ ਹੈ, ਤੇ ਹੁਣ ਕਦੋਂ ਮੈਂ ਤਾਹਾਂ ਤੋਂ ਉੱਤਰ ਕੇ ਆ ਗਈ, ਮੈਂ ਕਿਹਾ ਲੈ ਚਾਹ ਪੀ ਲਾ, ਮੈਂ ਕਿਹਾ ਚਾਹ ਨੂੰ ਬੋਲ ਮਾਰਦੀ ਸੀ। ਹੁਣ ਭਾਈ ਮੇਰੇ ਨਾਲ ਲੜ ਪਈ, ਮਗਰ ਪਈ ਗਈ ਮੇਰੇ ਤਾਂ, ਮੈਂ ਤਾਂ ਫਿਰ ਹੁਣ ਆ ਗਈ ਘਰੋਂ।
ਤੇ ਪੈਨਸ਼ਨ ਫਿਰ?
ਹੁਣ ਮੈਨੂੰ ਕਹਿੰਦੀ ਫੜ ਕੇ ਲਿਆ, ਕਹਿੰਦੀ ਫੇਰ ਰੋਟੀ ਦੇਊਂਗੀ, ਨਾਲੇ ਕਹਿੰਦੀ ਝੋਲਾ ਫੜ ਕੇ ਲਿਆ ਦੀ, ਕੀ ਆਦੀ ਵਿੱਚ ਤੇਰੀ ਕਾਪੀ ਹੈ, ਵਿੱਚ ਤੇਰੀ ਪੈਨਸ਼ਨ ਹੈ।
ਫਿਰ ਝੋਲਾ ਤੂੰ ਫੜ ਕੇ ਲਿਆ, ਦੇ ਦੂ ਝੋਲਾ ਉਹ?
ਹੁਣ ਫਿਰ ਮੈਂ ਜਾਨੀ ਆ ਪੁੱਤ, ਫਿਰ ਹੁਣ ਹੋਰ ਕੀ ਕਰੂੰਗੀ? ਜੇ ਚੱਲ ਨਾ ਸਾਰੀ ਦਿੱਤੀ ਤਾਂ 700 ਹੀ ਕਹਿ ਦੂੰ ਵੀ ਮੈਨੂੰ 700 ਹੀ ਦੇ ਦੇ।
ਪਹਿਲੀ ਹਰਪ੍ਰੀਤ ਨੂੰ ਅੱਧੀ ਫੜਾ ਜਾਂਦੀ, ਉਹ ਤਾਂ ਠਗਣੀ ਵਾਲੀ ਹੈ, ਕਿਹੜਾ ਦੇਊਗੀ ਉਹ?
ਹੋਰ ਹੁਣ ਤਾਂ ਮੈਂ ਵੀ ਪਛਤਾਈ ਜਾਂਦੀ ਆ ਵੀ ਚੱਲ ਜੇ ਮੈਂ ਹੁਣ ਅੱਧੋ ਅੱਧ ਦੋਨਾਂ ਨੂੰ ਕਰ ਦਿੰਦੀ ਤਾਂ ਮੈਂ ਕਿਸੇ ਪਾਸੇ ਮਰਜ਼ੀ ਰੋਟੀ ਖਾ ਲੈਂਦੀ। ਹੁਣ ਕਦੋਂ ਉਹਨੇ ਪੇਠਣ ਸਾਰੀ ਮੇਰੀ ਫੜ ਲਈ ਤੇ ਹੁਣ ਉਹਨੇ ਤਾਂ ਫਿਰ ਮਗਰ ਉਹ ਮੇਰੇ ਮਗਰ ਪਈ ਗਈ। ਹੁਣ ਭਾਈ ਉਹਨੂੰ ਵੀ ਗੁੱਸਾ ਹੋ ਗਿਆ।
ਬੇਬੇ, ਉਹ ਤਾਂ ਠੱਗੀਆਂ ਮਾਰਦੀ ਐ, ਤੂੰ ਉਹਦੇ ਕੋਲ ਕਾਹਨੂੰ ਜਾਣਾ ਤੀ?
ਵੇ ਪੁੱਤ, ਪਤਾ ਹੀ ਨਹੀਂ ਮੈਨੂੰ ਤਾਂ ਕੀ ਉਹਨੇ ਮੇਰੇ ਸਿਰ ਤੇ ਪਾਤਾ ਤੇ ਜਾ ਲਿਆ, ਆਂਹਦੀ ਬੇਬੇ ਮੈਨੂੰ ਪੇਠਣ ਦੇ ਦੀ। ਮੈਂ ਕਮਲੀ ਮਗਰ ਲੱਗ ਗਈ ਭੋਲੀ ਭਾਲੀ, ਤੇ ਫਿਰ ਮੈਨੂੰ ਆਈ ਵੀ ਨਾ ਹੋਏ ਮੈਂ ਅੱਧੇ ਪੈਸੇ ਵੀ ਚੱਲ ਮੈਂ ਘਰੀ ਧਰ ਜਾ, ਮੈਂ ਵੀ ਸਾਰਾ ਝੋਲਾ ਉਵੇਂ ਲੈ ਗਈ ਬੈਂਕ ਚੋਂ ਆ ਕੇ, ਛੇਤੀ ਤਾਹਾਂ ਚਾ ਬਾਗੀ।
ਵੀ ਚੰਗਾ, ਹੁਣ ਤੂੰ ਫੜ ਕੇ ਲਿਆ। ਕਹੇ ਬਈ ਅੱਧੋ ਅੱਧ ਪੈਨਸ਼ਨ ਜਿਹੜੀ ਅੱਧੀ ਪੈਨਸ਼ਨ ਦਾ ਚਲੇ, ਅੱਧੀ ਤੂੰ ਰੱਖ ਲੈ, ਹੁਣ ਅੱਧੀ ਤਾਂ ਤੈਨੂੰ ਰੱਖੂਗੀ ਉਹ, ਸਾਰੀ ਨਹੀਂ ਤੈਨੂੰ ਦਿੰਦੀ ਹੁਣ ਉਹ।
ਮੈਂ ਜਾਨੀ ਆ। ਮੈਂ ਕਹਿ ਦੂੰਗੀ ਵੀ ਮੈਂ ਤਾਂ ਪੁੱਤ ਰੋਟੀ ਖਾਣੀ ਆ ਤੇ ਹੁਣ ਮੈਂ ਹੱਥ 'ਚ ਮੈਨੂੰ ਰੋਟੀ ਨਹੀਂ ਦਿੰਦੀ, ਮੈਨੂੰ ਘਰੇ ਨਹੀਂ ਵੜਨ ਦਿੰਦੀ, ਮੈਨੂੰ ਤਾਂ ਅੱਧੇ ਪੈਸੇ ਦੇ ਦੇ।
ਬੇਬੇ, ਅੱਧੀ ਦਾ ਹੱਕ ਤਾਂ ਹੈ ਨਹੀਂ ਤੀ ਕੋਈ ਉਹਦਾ, ਜਦੋਂ ਤੂੰ ਰੋਟੀ ਸਾਡੇ ਬੰਨੀ ਖਾਨੀ ਐ। ਤੇ ਉਦੋਂ ਦੇਖ ਲੈ ਉਹਨੇ ਤੈਨੂੰ ਸਾਂਭਿਆ ਨਹੀਂ ਤੀ, ਤੇਰੇ ਜਾਜੀ ਜਦੋਂ ਬਿਮਾਰ ਹੋ ਗਈ ਤੂੰ, ਤੇ ਨਾਲੇ ਸਾਡੇ ਬੰਨੀ ਤੇਰਾ ਹੱਕ ਬਣਦਾ, ਤੂੰ ਪੈਨਸ਼ਨ ਸਾਰੀ ਹਰਪ੍ਰੀਤ ਨੂੰ ਫੜਾਇਆ ਕਰ।
ਹਾਂ ਹਾਂ ਹਾਂ। ਹੱਕ ਤਾਂ ਪੁੱਤ ਤੁਹਾਡਾ ਹੀ ਆਦੇ ਤਾਂ ਹੁੰਦੇ ਨੇ ਸਿਆਣੇ।
ਜਦੋਂ ਤੈਨੂੰ ਕੋਈ ਦਵਾਈ ਬੂਟੀ ਨੂੰ ਪੈਸੇ ਆਉਂਦੇ, ਮੈਂ ਇੱਥੋਂ ਹੀ ਮੰਗਦੀ ਤਾਂ ਮੈਂ ਹੀ ਦਿੰਦਾ ਤੈਨੂੰ।
ਸਿਆਣੇ ਕਹਿ ਦਿੰਦੇ ਨੇ ਕਿ ਕਿਹਦੀ ਖਾਈਏ ਬਾਜਰੀ, ਉਸੇ ਦੀ ਭਰੀਏ ਹਾਜ਼ਰੀ। ਹੱਕ ਤਾਂ ਪੁੱਤ ਤੁਹਾਡਾ ਹੀ ਸੀ, ਉਹ ਬਸ ਧੱਕੇ ਨਾਲ ਨਾ ਮੱਲੋ ਮੱਲੀ ਖੋ ਕੇ ਲੈ ਗਈ।
ਉਹਦੀਆਂ ਤੂੰ ਗੱਲਾਂ ਚ ਆ ਜਾਣੇ, ਤੂੰ ਉੱਪਰ ਜਾਈ ਨਾ ਕਰ ਉਹਦੇ ਕੋਲੇ।
ਹੋਰ ਹੁਣ ਮੈਂ ਜਾਂਦੀ ਨੀ, ਮੈਂ ਫੜ ਕੇ ਲਿਆਉਣੀ ਆਪਦੀ ਉਹ ਤੋਂ, ਨਾਲ ਤੇ ਪੇਠਣ, ਨਾਲੇ ਮੈਂ ਆਪਦੀ, ਨਾਲ ਮੈਂ ਕਾਪੀ ਫੜ ਕੇ ਲਿਆਉਣੀ ਆਪਦੀ, ਮੈਂ ਸਾਰਾ ਝੋਲਾ ਫੜ ਕੇ ਲਿਆਉਣੀ ਆ।
ਹਾਂ, ਫੜ ਕੇ ਲਿਆ ਅੱਧੀ ਪੈਨਸ਼ਨ ਦੇ ਭਾਈ ਕਦੇ ਮੈਂ ਹਰਪ੍ਰੀਤ ਨੂੰ ਦੇਣੀ ਤੀ। ਹਾਂ,
ਹੋਰ ਲੈ ਹੁਣ ਤਾਂ ਮੁੰਡੇ ਦੀ ਵੀ ਗੱਲ ਪੱਕੀ ਹੈਗੀ, ਕਹਿੰਦਾ ਵੀ ਹੱਕ ਤਾਂ ਸਾਡਾ ਹੀ ਹੈ, ਹੱਕ ਤਾਂ ਹੁਣ ਇਹਨਾਂ ਦਾ ਹੀ ਸੀ, ਉਹ ਧੱਕੇ ਨਾਲ ਲੈ ਗਈ ਮੈਥੋਂ ਫੜ ਕੇ ਪੈਨਸ਼ਨ।
ਬੇਬੇ ਦਾ ਵੀ ਖਲਾ ਸਰੀ ਪਿਆ ਹੈਗਾ, ਉਹਨਾਂ ਦੇ ਜਾਂਦੀ ਹੈ ਮੁੜ ਮੁੜ ਕੇ। ਪਹਿਲਾਂ ਤਾਂ ਰੱਖਿਆ ਨਹੀਂ ਤੈਨੂੰ ਉਹਨਾਂ ਦੇ ਨਾਲ, ਹੁਣ ਤੂੰ ਉਹਨਾਂ ਦੇ ਕੀ ਬੜੇਮੇ ਲੈਣ ਜਾਨੀ ਹੈ? ਤਾਂ ਕਿ ਅੱਧੀ ਪੈਨਸ਼ਨ ਉਹ ਖੋਹ ਲੈਂਦੀ ਹੈਗੀ, ਮੋਮੋ ਠਗਣੀ ਹੈ ਉਹ ਤਾਂ, ਉਹ ਤੋਂ ਭਾਲਦੀ ਹੈ। ਹੁਣ ਲਿਆ ਕੇ ਦੇਊਗੀ ਸਾਰੀ ਪੈਨਸ਼ਨ ਉਹਨੂੰ ਕਿਹੜਾ ਤੂੰ ਅੱਧੀ ਦੇਊ, ਚਲ ਅੱਧੀ ਦੇ ਦੇ ਬਥੇਰੀ ਹੈ। ਉਹ ਹਰਪ੍ਰੀਤ ਤਾਂ ਹੀ ਲੜਦੀ ਹੈ ਇਹਦੇ ਨਾਲ। ਬੇਬੇ ਵੀ ਸਾਰਾ ਰਹਿੰਦੀ ਤਾਂ ਸਾਡੇ ਬੰਨੀ ਹੈ, ਪਰ ਮੋਹ ਰਾਜਵੀਰ ਦਾ ਕਰਦੀ ਹੈ। ਪਤਾ ਨਹੀਂ ਕੀ ਉਹਦੇ ਕੀ ਸਿਰ 'ਚ ਪਾਇਆ ਹੋਇਆ।
ਆ ਹੁਣ ਪਤਾ ਨਹੀਂ ਕੀ ਲੈਣ ਆਉਂਦੀ ਹੈਗੀ।
ਆ ਜਾ ਛੇਤੀ, ਜਰਕ ਦੇ ਘੰਟਾ ਲਾ ਦਿੰਨੀ ਆਉਣ ਤੇ ਵੀ।
ਆ ਗਈ, ਆ ਗਈ ਕੁੜੇ ਵੀਰ, ਤੇ ਉਹ ਮੇਰਾ ਝੋਲਾ ਫੜਾ ਭਾਈ, ਕਿੱਥੇ ਆ? ਮੈਨੂੰ ਤਾਂ ਤੂੰ ਕਿਹੜੇ ਛਿੱਤਰ ਪਵਾਉਣੇ ਸੀ, ਉਹੀ ਪੈ ਗਏ ਮੇਰੇ ਤੇ ਤਾਂ।
ਨਾ ਝੋਲੇ ਨੂੰ ਗਾਹਾਂ ਉਹਦੇ ਚ ਟੂਮਾ ਸੀ ਇੱਥੇ ਸਿੱਟਿਆ ਪਿਆ, ਉਹ ਪਿਆ ਚੱਕ ਲੈ ਜਾ ਜਾ ਕੇ।
ਹੁਣ ਤਾਂ ਆਪੀ ਨੀ ਟੂਮਾ, ਪੇਠਣਾ ਵਿੱਚ ਮੇਰੀ ਕਾਪੀ ਐ।
ਪੈਨਸ਼ਨ ਕੱਢ ਲਈ ਮੈਂ ਕਾਪੀ ਦੇ ਵਿੱਚ, ਉਹ ਲੈ ਜਾ ਕੱਢ ਕੇ ਆਪਦੀ।
ਅੱਛਾ, ਪੇਠਣ ਕੱਢ ਲਈ, ਤੇ ਫਿਰ ਮੈਨੂੰ ਰੋਟੀ ਦੇ ਦੇ, ਮੈਨੂੰ ਤਾਂ ਭੁੱਖ ਲੱਗੀ ਪਈ ਹੈਗੀ। ਮੈਨੂੰ ਤਾਂ ਉਹਨੇ ਮਾਗਰ ਪਈ ਗਈ ਮੇਰੇ ਤਾਂ।
ਆਹ ਕਿਹੜਾ ਟਾਈਮ ਆ ਰੋਟੀ ਦਾ?
ਮੈਂ ਜਾ ਕੇ ਚਾਹ ਮੰਗੀ, ਮੈਨੂੰ ਚਾਹ ਨੂੰ ਬੋਲ ਮਾਰਿਆ ਸੀ ਹਰਪ੍ਰੀਤ ਨੇ।
ਤੂੰ ਹੀ ਕੋਈ ਸ਼ਰਾਰਤ ਕਰੀ ਹੋਣੀ ਆ, ਉਹ ਤਾਂ ਵਿਚਾਰੀ ਕੀ ਮਗਰ ਪੈ ਜੂਗੀ। ਨਾਲੇ ਗੱਲ ਸੁਣ ਮੇਰੀ, ਆਹ ਨੀ ਟਾਈਮ ਹੈਗਾ ਰੋਟੀ ਦਾ। ਰੋਟੀ ਦਾ ਹਜੇ 2-2.5 ਘੰਟੇ ਤੱਕ ਬਣੂਗੀ, 9 9:30 ਵਜੇ ਬਣੂਗੀ ਰੋਟੀ।
ਕੁੜੇ ਮੈਂ 2-2.5 ਘੰਟੇ ਕਦੋਂ ਹੋਏ, ਮੈਨੂੰ ਤਾਂ ਹੁਣ ਭੁੱਖ ਲੱਗੀ ਪਈ ਆ, ਮੈਂ ਤਾਂ ਭੁੱਖੀ ਮਰਦੀ ਬੈਂਕ ਚੋਂ ਆ ਕੇ ਡਿੱਗੀ ਸੀ।
ਫਿਰ ਜੇ ਹੁਣ ਭੁੱਖ ਲੱਗੀ ਪਈ ਆ ਫਿਰ ਪਕਾ ਕੇ ਖਾ ਲੈ। ਹੁਣ ਜੇ ਮੈਨੂੰ ਪੈਨਸ਼ਨ ਦੇਤੀ ਫਿਰ ਹੁਣ ਜਾਨ ਲੈਣੀ ਹੈਗੀ ਤੂੰ?
ਨਾ ਫਿਰ ਤੂੰ ਪਕਾ ਕੇ ਦੇ ਦੇ, ਪਰ ਤਾਂ ਉਹਨੇ ਮੈਨੂੰ ਬੋਲ ਮਾਰਿਆ ਸੀ।
ਹਜੇ ਨੀ ਮੈਥੋਂ ਪੱਕਦੀ ਪੁੱਕਦੀ, ਮੈਂ ਤਾਂ ਨਾ ਪਸ਼ੂਆਂ ਦਾ ਕੰਮ ਜਿਹਾ ਕਰਦੀ ਆ, ਧਾਰ ਧੂਰ ਕੱਢਦੀ ਹੈਗੀ।
ਨਾ ਜੇ ਕਦੇ ਮੈਨੂੰ ਹਰਪ੍ਰੀਤ ਨੇ ਬੋਲ ਮਾਰੀ, ਜੇ ਮੈਂ ਉਹਦੇ ਕੋਲ ਹੀ ਬਹਿ ਜਾਂਦੀ ਨਾ ਤਾਂ ਮੈਂ ਰੋਟੀ ਖਾਂਦੀ ਵਧੀਆ ਬਹਿ ਕੇ, ਨਾਲੇ ਮੈਂ ਚਾਹ ਪੀਂਦੀ, ਚਾਹ ਕਰੀ ਬੈਠੀ ਸੀ।
ਨਾ ਇਦੋਂ ਪਹਿਲਾਂ ਸਾਰੀਆਂ ਪਿਲਸਣਾਂ ਤੂੰ ਉਹਨੂੰ ਦਿੱਤੀਆਂ, ਤੈਨੂੰ ਕਿੰਨੇ ਕੁ ਪਰੌਂਠੇ ਪਕਾ ਕੇ ਦਿੱਤੇ ਆ ਉਹਨੇ?
ਕਿਉਂ ਪਰੌਂਠੇ ਪਕਾ ਕੇ ਦਿੰਦੀ ਆ ਕਦੋਂ ਮੈਂ ਹੁਣ ਫਿਰ ਉਹਨਾਂ ਨਾਲ, ਫਿਰ ਮੈਂ ਉਹਨਾਂ ਨੂੰ ਵੇਚਣਾ ਫੜਾਵਾਂ, ਹੋਰ ਫਿਰ ਮੈਂ ਹੁਣ ਕਿਹਨੂੰ ਫੜਾਵਾਂ?
ਮੈਂ ਤਾਂ ਸਿਆਪਾ ਕਰ ਲਿਆ ਐਤਕੀ ਤੇਰੇ ਤੋਂ ਪਿਲਸਣ ਲੈ ਕੇ। ਆਹ ਫੜ, ਮੈਨੂੰ ਨੀ ਲੋੜ ਤੇਰੀਆਂ ਪਿਲਸਣਾਂ ਪੁਲਸਣਾਂ ਦੀ, ਫੜ ਉਹਦੀ ਕਾਪੀ ਜੀ ਤੇ ਤੁਰਦੀ ਲੱਗ ਇੱਥੋਂ।
ਹੁਣ ਤਾਂ ਖਾਲੀ ਕਰਕੇ ਫੜਾਤਾ, ਦੇਖ ਲਾ।
ਦੇ ਕੇ 1500 ਰੁਪਇਆ ਰਾਜ ਕਰਦੀ ਏ ਸਾਰੇ ਕਾਸੇ ਤੇ।
ਨਾ ਦੇ ਕੇ 1500 ਰੁਪਈਆ, ਤੇ ਫਿਰ ਤੂੰ ਦੇ ਦੇ ਨਾ ਰੋਟੀ, ਕੀ ਦੱਸ ਕੋਈ ਤੇਰੇ ਆਟਾ ਨਹੀਂ ਘਰੇ। ਲੈ ਦੇਖ ਲੈ, ਸਾਰੇ ਜਮਾ 1 ਰੁਪਈਆ ਨਹੀਂ ਛੱਡਿਆ।
ਫਿਰ ਜਦੋਂ ਪੱਕ ਗਈ ਉਦੋਂ ਖਾ ਲਈ, ਮੈਂ ਕਿਹੜਾ ਤੈਨੂੰ ਐਂ ਕਿਹਾ ਵੀ ਰੋਟੀ ਨਾ ਖਾਈ।
700 ਹੀ ਦੇ ਦੇ ਮੈਨੂੰ, ਮੈਂ ਜਾ ਕੇ ਅੱਖਾਂ ਠੰਡੀਆਂ ਕਰ ਦੂੰ ਉਹਦੀਆਂ।
ਬੇਬੇ ਮੈਂ ਜਿਹਦੇ ਪੈਸੇ ਦੇਣੇ ਸੀਗੇ ਨਾ ਮੈਂ ਦੇ ਤੇ ਗਾਹਾਂ ਵਾਲੀ ਪੈਨਸ਼ਨ ਦੇ ਦੀ ਉਹਨੂੰ, ਹੁਣ ਮਹੀਨਾ ਤਾਂ ਆਈ ਰਹਿੰਦਾ।
ਤੇ ਫਿਰ ਮੈਂ ਹੁਣ ਕਿੱਥੇ ਵੜਾਂ? ਤਾਂ ਮੈਨੂੰ ਘਰੋਂ ਕੱਢਤਾ।
ਆਹ ਕੱਢਤਾ ਕਰੋ, ਬਹਿ ਜਾ ਬਹਿ ਜਾ ਟਿੱਕੇ, ਵਗ ਜਾ ਜਾ, ਮੈਂ ਹੁਣ ਕੰਮ ਕਰਦੀ ਆ, ਮੇਰੇ ਕੋਲ ਨਾ ਇੰਨਾ ਟਾਈਮ ਨਹੀਂ ਹੈਗਾ ਬੇਬੇ, ਜਾ ਵਗ ਜਾ ਅੜੀਏ, ਮੇਰੇ ਤਾਂ ਸਿਰ ਦੁਖੀ ਜਾਂਦਾ।
ਕੁੜੇ 700 ਹੁਣ ਤਾਂ ਆਪੀ ਨੇ ਟਾਈਮ ਪੇਠਣ ਫੜ ਲਈ, ਉਹ ਤਾਂ ਡੀਕਦੀ ਸੀ ਐ ਮੱਥੇ ਤੇ ਹੱਥ ਧਰ ਕੇ, ਬੇਬੇ ਉਹ ਆਉਂਦੀ ਆ ਬੈਂਕ ਚੋਂ, ਉਹ ਤਾਂ ਉੱਥੋਂ।
ਨਾ ਰੌਲਾ ਪਾ, ਵਗ ਜਾ, ਜੇ ਦੇ ਤੇ ਪੈਸੇ ਤਾਂ ਹੁਣ ਸੁਣਾਈ ਨਹੀਂ ਇੱਥੇ ਗਿੱਲਾ ਪੀਣ ਪਾ ਰੱਖਿਆ।
ਮੈਂ ਤੈਨੂੰ ਆਏ ਆਖਦੀ ਸੀ, ਮੈਂ ਕਿਹਾ ਮੈਂ ਤੈਨੂੰ ਦੂਜੀ ਵਾਰ ਦੇ ਦੂੰ 700 ਰੁਪਈਆ, ਮੈਨੂੰ 700 ਦੇ ਦੇ, ਮੈਂ ਘਰੇ ਵੜਦੀ ਹੋ ਜੂ ਉਹਦੇ।
ਹੈ ਨਹੀਂ 700 ਰੁਪਏ ਤੜਕੇ ਲਈ ਜੀ 100 200 ਰੁਪਏ, ਹੁਣ ਤਾਂ ਮੇਰੇ ਕੋਲ ਹੈ ਨਹੀਂ, ਜਾ ਵਗ ਜਾ।
ਬੜਾ ਕੰਮ ਹੋਇਆ, ਦੇਖ ਲੈ। ਹੁਣ ਤਾਂ ਰੋਟੀ ਮੰਗੀ, ਮੈਨੂੰ ਰੋਟੀ ਵੀ ਨਹੀਂ ਦਿੱਤੀ। ਉਧਰੋਂ ਵੀ ਮੈਂ ਤਾਂ ਚਾਹ ਕਰਨੀਓ ਰਹਿ ਗਈ, ਰੋਟੀ ਕਰਨੀਓ ਰਹਿ ਗਈ, ਤੇ ਇੱਧਰੋਂ ਵੀ ਰਹਿ ਗਈ। ਹੁਣ ਪਤਾ ਨਹੀਂ ਮੈਨੂੰ ਘਰੇ ਵੜਨ ਦੇਊ ਕਿ ਨਾਲ। ਝੋਲਾ ਤਾਂ ਹੁਣ ਮੈਂ ਕੱਲਾ ਚੱਕ ਕੇ ਕੱਲੀ ਕਾਪੀ ਫੜਾਤੀ ਕੱਲੀ, ਹੁਣ ਕਾਪੀ ਤੋਂ ਮੈਂ ਕੀ ਕਰਾਉਣਾ? ਹੁਣ ਤਾਂ ਮਹੀਨੇ ਤੇ ਗੱਲ ਗਈ। ਭਲਾ ਮੈਨੂੰ ਉਹਨੇ ਘਰੋਂ ਕੱਢਤਾ, ਹੁਣ ਧੱਕੇ ਦੇ ਦੇ ਇਹ ਕੱਢਦੀ ਹੈਗੀ। ਹੁਣ ਪੇਠਣ ਫੜ ਲਈ, ਹੁਣ ਬੁੜੀ ਤੋਂ ਕੀ ਕਰਾਉਣਾਗਾ?
ਕਹਿੰਦੀ ਤਾਂ ਸੀ, ਕਹਿੰਦੀ ਗਈ ਆਉਣੀ ਆ ਮੈਂ ਝੋਲਾ ਲੈ ਕੇ, ਦੇਖਦੀ ਆ ਭਲਾਂ ਦੀ ਅੱਧੇ ਪੈਸੇ ਲੈ ਕੇ ਆਉਂਦੀ ਹੈ, ਪੈਸੇ ਲਈ ਤਾਂ ਬਾੜ ਨੂੰ ਅੰਦਰ ਨਹੀਂ ਕਿਧਰੇ ਮਰਜੀ ਜਾਵੇ। ਆ ਗਈ?
ਹਾਂ, ਆ ਗਈ ਭਾਈ।
ਲੈ ਦੇਖਾਂ, ਫੜਾ ਪੈਸੇ।
ਪੈਸੇ ਤਾਂ ਪੁੱਤ ਕਾਪੀ ਐ ਇਹ ਚ ਤਾਂ।
ਤੇ ਫਿਰ ਕਾਪੀ ਮੈਂ ਸਿਰ ਚ ਮਾਰਨੀ ਐ, ਕਾਪੀ ਲੈ ਕੇ ਮੇਰੇ ਕੋਲੇ ਆ ਖੜੀ।
ਕੁੜੇ ਫਿਰ ਹੁਣ ਕੀ ਕਰਾਂ? ਹੁਣ ਉਹਨੇ ਕਦੋਂ ਸਾਰੀ ਪੇਠਣ ਕੱਢ ਲਈ ਇਹਦੇ ਵਿੱਚੋਂ, ਮੇਰੇ ਕੀ ਸਾਰੇ ਆ ਹੁਣ।
ਤੇ ਫਿਰ ਉਹਨੇ ਕੱਢ ਲਈ, ਉਹਦੇ ਘਰੇ ਜਾ ਕੇ ਰੋਟੀਆਂ ਖਾ ਲਾ ਹੁਣ, ਵਗ ਜਾ, ਤੁਰਦੀ ਲੱਗ ਹੁਣ।
ਓਹੋ ਕੁੜੇ, ਦੂਜੀ ਵਾਰ ਮੈਂ ਤੈਨੂੰ ਫੜਾ ਦੂੰ ਸਾਰੀ ਪੇਠਣ।
ਹਾਂ ਨਾ, ਮੈਨੂੰ ਤਾਂ ਲੋੜ ਨਹੀਂ, ਮੈਨੂੰ ਤਾਂ ਪਿਛਲੀ ਵਾਰ ਵੀ ਇਹੀ ਕਿਹਾ ਸੀ। ਪਿਛਲੀ ਵਾਰ ਕਹਿੰਦੀ ਸੁਖਦੀਪ ਨੂੰ ਲੋੜ ਸੀਗੀ, ਸੁਖਦੀਪ ਨੇ ਫੜ ਲਈ, ਗਾਹਾਂ ਵਾਲੀ ਵਾਰੀ ਤੈਨੂੰ ਦੇ ਦੂੰ। ਰੋਟੀਆਂ ਸਾਡੇ ਘਰੇ ਤੇ ਪਿਲਸਣ ਉਹਨਾਂ ਨੂੰ।
ਨਾ ਕੋਈ ਨਾ, ਮੈਂ ਤੈਨੂੰ ਨਾ ਅਗਲੀ ਵਾਰ ਤੇ ਮੈਂ ਤੈਨੂੰ ਸਾਰੀ ਪੇਠਣ ਫੜਾ ਦੂੰ, ਮੈਂ ਮੁੜ ਕੇ ਦਿੰਦੀ ਨੀ।
ਬੇਬੇ ਮੇਰੇ ਕੰਨੀ ਹੱਥ ਨਾ ਬੰਨ, ਹੱਥ ਨਾ ਆਪਦੀ ਨੂੰਹ ਦੇ ਜਾ ਕੇ ਬੰਨ ਜਿਹੜੀ ਨੂੰ ਪੈਸੇ ਦੇ ਕੇ ਆਈ ਐ।
ਅੱਜ ਕਿਹੜਾ ਮੈਨੂੰ ਹੁਣ ਘਰੇ ਵੜ ਲਾ। ਕੁੜੇ ਹੁਣ ਤਾਂ ਮੈਨੂੰ ਹੁਣ ਕੀ ਬੰਨਾ, ਤਾਂ ਮੈਨੂੰ ਆਪ ਧੱਕੇ ਦੇ ਕੇ ਤੇਰੇ ਵਾਂਗੂ ਉਹਨੇ ਮੈਨੂੰ ਘਰੋਂ ਕੱਢਤਾ।
ਹਾਂ ਕਿਉਂ ਮੈਨੂੰ ਪੈਸੇ ਦਿੱਤੇ ਨਾ?
ਪੈਸੇ ਦਿੱਤੇ ਨਾ।
ਓਹੋ, ਫਿਰ ਤੇਰੇ ਵਾਂਗੂ ਉਹਨੇ ਕਰਤਾ।
ਤੁਰੀ ਜਾਂਦੀ ਨੂੰ ਜਦੋਂ ਇੱਥੋਂ ਦੀ ਕੋਠੇ ਤੇ ਚੜੀ ਸੀ ਨਾ, ਬੋਲ ਮਾਰੇ ਸੀ, ਆਖਿਆ ਸੀ ਵੀ ਆ ਜਾ ਬੇਬੇ, ਚਾਹ ਬਣੀ ਪਈ ਐ। ਮੈਂ ਕਿਹੜਾ ਐਂ ਕਹਿੰਦੀ ਸਾਰੇ ਦੇਣ ਦੀ, ਮੈਨੂੰ ਤਾਂ 500 ਰੁਪਇਆ ਦੇ ਦਿੰਦੀ, ਰੱਖ ਲੈਂਦੀ ਦੂਜੇ।
ਕੁੜੇ ਬਸ ਮੈਥੋਂ ਗਲਤੀ ਹੋ ਗਈ, ਮੈਂ ਵੀ ਬਸ ਸਾਰੇ ਲੈ ਕੇ ਉਹਦੇ ਕੋਲੇ ਵਗ ਗਈ।
ਹਾਂ,
ਹੁਣ ਤਾਂ ਮੈਂ ਪਛਤਾਉਣੀ ਆ ਵੀ ਮੈਂ 700 ਮੈਂ ਤੈਨੂੰ ਫੜਾ ਜਾਂਦੀ।
ਜਿਵੇਂ ਬੇਬੇ, ਜਿਵੇਂ ਤੂੰ ਉਹਦੇ ਕੋਲ ਪੈਸੇ ਲੈ ਕੇ ਵਗੀ ਨਾ, ਉਵੇਂ ਜਾ ਕੇ ਉਹਦੇ ਕੋਲੇ ਰੋਟੀ ਖਾ ਲਾ ਵੀ ਭਾਈ ਮਹੀਨਾ ਰੋਟੀ ਦੇ, ਜਿੱਦੇ ਦੂਜੀ ਪੈਨਸ਼ਨ ਆਈ ਉਹਦੇ ਮੇਰੇ ਕੋਲੇ ਆ ਜੀ, ਮੈਂ ਦੇ ਦੂੰ ਰੋਟੀ।
ਕੁੜੇ ਪੁੱਤ, ਮੈਨੂੰ ਨਹੀਂ ਘਰੇ ਵੜਨ ਦਿੰਦੀ, ਮੈਂ ਤੈਨੂੰ ਤੁਹਾਡੇ ਨਾਲ ਹੀ ਹੱਕ ਕਰ, ਹੁਣ ਤੁਹਾਡੇ ਘਰੇ ਰਹਿਣੀ ਆ, ਤੁਹਾਡੇ ਨਾਲ ਰਲੀ ਹੋਈ ਆ।
ਹਾਂ, ਫਿਰ ਨਾ ਵੜਨ ਦੇਵੇ। ਅੱਛਾ, ਰਲੀ ਸਾਡੇ ਨਾਲ ਤੇ ਪੈਸੇ ਦੂਜੇ ਘਰ ਵਾਲਿਆਂ ਨੂੰ, ਮੋਹ ਉਹਨਾਂ ਦਾ ਮਾਰਦਾ ਹੈ, ਸਾਡਾ ਤਾਂ ਮੋਹ ਨਹੀਂ ਕਰਦੀ। ਸਾਡੇ ਤਾਂ ਸਿਰਫ ਰੋਟੀਆਂ ਖਾਣ ਆਉਣੀ ਐ।
ਮੋਹ ਤਾਂ ਕਿ ਕੁੜੇ ਕੀ ਕਰਾਂ, ਪਤਾ ਨਹੀਂ ਬਸ ਮੈਨੂੰ ਨਾ ਕਿਵੇਂ ਨਾ ਬਸ ਉਹ ਬਰਿਆ ਕੇ ਜੇ ਮੈਨੂੰ ਆਦੀ ਕਿ ਮੈਨੂੰ ਲੋੜ ਹੈ, ਮੈਂ ਆਖਿਆ ਚੱਲ ਕੋਈ ਨਾ।
ਤੇ ਮੈਨੂੰ ਤੇ ਮੈਂ ਤੈਨੂੰ ਆਖਿਆ ਸੀ ਵੀ ਮੈਨੂੰ ਲੋੜ ਹੈ ਬੇਬੇ, ਮੇਰਾ ਗਿੱਟਾ ਦੁਖੀ ਜਾਂਦਾ, ਮੈਂ ਗਿੱਟਾ ਬਣਾ ਕੇ ਲਿਆਉਣਾ, ਮੈਨੂੰ 500 ਰੁਪਏ ਦੇ ਦੀ, ਸਾਡਾ ਹੱਥ ਤੰਗ ਹੈ। ਤੈਨੂੰ ਵੀ ਪਤਾ ਹੈ ਵੀ ਤੂੜੀ ਵਾਲਿਆਂ ਤੇ ਲੱਗ ਗਏ, ਤੂੜੀ ਬਣਵਾ ਲਈ, ਮਸ਼ੀਨ ਵਾਲਿਆਂ ਨੂੰ ਦੇਤੇ।
ਨਾ ਫਿਰ ਚਲੋ ਉਹਦਾ ਤਾਂ ਠੀਕ ਆ, ਮਸ਼ੀਨ ਵਾਲੇ ਦੇ ਤੇ ਮੈਂ ਫਿਰ ਤੈਨੂੰ ਧਾਰੇ ਫੜ ਕੇ ਲਿਆ ਦਿੰਨੀ ਆ, ਮੈਂ ਕਿਤੇ ਮੇਰੀ ਪੇਠਣ ਆ ਗਈ ਤੇ ਮੈਂ ਉਹਦੇ ਦੇ ਦੂੰਗੀ।
ਹਾਂ, ਮੈਨੂੰ ਤਾਂ ਦੇਖ ਧਾਰਿਆਂ ਦੀ ਲੋੜ ਨਹੀਂ, ਧਾਰਿਆਂ ਦੀ ਮੈਨੂੰ ਆਂਢ ਗੁਆਂਢ ਕੋਈ ਧਾਰੇ ਨਹੀਂ ਦਿੰਦਾ। ਤੂੰ ਐ ਮੇਰੇ ਕੋਲ ਅੱਛਾ ਐ ਪਾਲਸੀਆਂ ਮਾਰਦੀ ਐ ਵੀ ਮੈਂ ਜਾ ਕੇ ਕਹੂੰ ਵੀ ਮੇਰੀ ਨੂੰਹ ਮੈਥੋਂ ਪੈਸੇ ਮੰਗਦੀ ਐ 500 ਰੁਪਈਆ, ਤਾਂ ਰੋਟੀ ਦੇਊਗੀ ਮੈਨੂੰ। ਤੁਰਦੀ ਲੱਗ ਗਲੀ ਪੈ ਜਾ, ਮੈਂ ਤੈਨੂੰ ਦੱਸਾਂ, ਮੇਰੇ ਘਰੇ ਨਾ ਵੜੀਂ, ਉੱਠ ਜਾ ਕਿੱਧਰੋਂ ਆਈਆਂ, ਜਾ ਤੂੰ ਜਾ ਜਾ ਜਾ
ਓਹੋ, ਘਰੇ ਨਾ ਕੇ ਬੜੀ, ਹੋਰ ਫਿਰ ਮੈਂ ਹੁਣ ਕਿੱਥੇ ਵੜਾਂ, ਹੁਣ ਮੈਂ ਕਿਹਦੇ ਜਾਵਾਂ, ਮੈਨੂੰ ਐਂ ਤਾਂ ਦੱਸ ਦੇ।
ਡੇਰੇ ਜਾ, ਡੇਰੇ ਚ ਵਗ ਜਾ, ਇੱਕ ਮਹੀਨਾ ਰੋਟੀ ਡੇਰੇ ਖਾਇਆ ਜਾ ਕੇ, ਤੈਨੂੰ ਨਹੀਂ ਦਿੰਦੀ।
ਡੇਰੇ ਵਾਲੇ ਵੀ ਪੈਨਸ਼ਨ ਮੰਗਣਗੇ।
ਮੈਨੂੰ ਐਂ ਦੱਸ, ਐ ਕਰ ਸਰਪੰਚ ਦੇ ਵਗ ਜਾ, ਨਿਆਂ ਕਰਾ ਲਾ ਜਾ ਕੇ ਵੀ ਪੈਨਸ਼ਨ ਜਿਹੜੀ ਨੂੰ ਦਿੱਤੀ ਉਹ ਤਾਂ ਰੋਟੀ ਨਹੀਂ ਦਿੰਦੀ, ਦੂਜੀ ਤੋਂ ਪਰੌਂਠੇ ਭਾਲਦੀਆਂ।
ਕੁੜੇ ਫਿਰ ਸਾਰਾ ਹਿੱਸਾ ਹੋ ਤਾਂ ਤੇਰੇ ਕੰਨੀਆਂ, ਕੱਲੀ ਪੈਨਸ਼ਨ ਹੀ ਫੜਾਈ ਆ, ਭਾਂਡਿਆਂ ਦਾ ਅੱਗੇ ਸਾਰੇ ਕਹਦੇ, ਪੇਟੀਆਂ ਤਾਂ ਤੇਰੇ ਕੰਨੀ ਪਈਆਂ ਨੇ ਮੇਰੀਆਂ।
ਹਾਂ ਨਾ, ਪੇਟੀਆਂ ਤੇਰੀਆਂ ਲੀਰਾਂ ਦਾ ਮੈਂ ਕੀ ਕਰਨਾ ਹੈ? ਲੈ ਜਾ ਚੱਕ ਕੇ, ਦੋ ਜੁੱਲੀਆਂ ਉਹ ਚ ਤੇਰੀਆਂ ਸੜੀਆਂ, ਮੈਂ ਉਹ ਸਿਰ ਚ ਮਾਰਨੀਆਂ।
ਲੈ ਦੇਖ ਲੈ, ਸੜੀਆਂ ਜੁੱਲੀਆਂ ਕੋਈ ਨੀ, ਖੱਦਰ ਦੇ ਨੇ ਪਹਿਲਾਂ ਵਾਲੇ ਬਿਸਤਰੇ।
ਹਾਂ, ਉਹ ਲੈ ਜਾ ਚੱਕ ਕੇ, ਮੈਂ ਤੇਰਾ ਖੱਦਰ ਕੀ ਕਰਨਾ ਹੈ? ਮੇਰੇ ਕੰਨੋਂ ਤਾਂ ਨਾ ਤੜਕੇ ਲੈ ਜੀ ਪੇਟੀ ਚੱਕ ਕੇ ਆਪਦੀ, ਲੋੜ ਨਹੀਂ ਮੈਨੂੰ ਤੇਰੀ ਪੇਟੀ ਦੀ।
ਆਏ ਨੀ ਹਰਪ੍ਰੀਤ ਕਰਦੇ ਹੁੰਦੇ, ਕੋਈ ਨਾ ਫੇਰ ਕੀ ਹੋ ਗਿਆ ਜੇ ਮੈਂ ਉਹਨੂੰ 1500 ਰੁਪਈਆ ਹੁਣ ਦੇ ਆਈ।
ਉਹਨੂੰ ਦੇ ਆਈ ਨਾ, ਉਸੇ ਕੋਲ ਹੀ ਜਾ, ਕੱਲ ਨੂੰ ਤੇਰੀ ਪੇਟੀ ਮੈਂ ਧਰਾ ਦੂੰਗੀ, ਲੈ ਆਈ ਦੋ ਬੰਦੇ ਸੱਦ ਲਈ।
ਉਹ ਕਹਿ ਦੂਗੀ ਪੇਟੀਆਂ ਉਧਰ ਪਈਆਂ ਨੇ, ਉਧਰ ਰੋਟੀ ਖਾ ਲਾ, ਜੇ ਉਧਰ ਜਾਨੀਆਂ ਤਾਂ ਉਹ ਫੰਨਾ ਤੇ ਮਾਰਦੀ ਐ।
ਹਾਂ, ਬੇਬੇ ਮੇਰੇ ਬਾਹਰ ਚ ਨਾ ਕਿਣੇ ਜਿਨਾ ਪਾ ਆਥਣ ਹੋਇਆ ਪਿਆ ਤੇ ਤੁਰ ਜਾ, ਮੈਂ ਤੈਨੂੰ ਦੱਸਾਂ।
ਦੇਖ ਲਾ ਕੁੜੇ, ਜੇ ਤਾਂ ਉਧਰ ਵਗ ਜਾਨੀ ਆ, ਉਹ ਕਹਿ ਦਿੰਦੀ ਆ ਕਿ ਉਹਦੇ ਦੀ ਤੂੰ ਉਧਰ ਹੈਗੀ ਰਲੀ ਹੋਈ ਐ, ਉਹਦੇ ਦੀ ਉਧਰ ਪੇਠਣ ਫੜਾਈ ਜਾਨੀ ਐ। ਜੇ ਮੈਂ ਇੱਧਰ ਆ ਜਾਨੀ ਐ, ਇਹ ਕਹਿ ਦਿੰਦੀ ਹੈਗੀ ਤੂੰ ਉਹਨੂੰ ਪੇਠਣ ਫੜਾਈ। ਸਾਨੂੰ ਵਿਚਾਲੇ ਤਾਂ ਮੈਂ ਫਸ ਗਈ। ਸੱਚੀ ਕੋਈ ਬੁੜਿਆਂ ਦੀ ਜੂਨ ਨਹੀਂ ਹੁੰਦੀ। ਇੱਕ ਪੁੱਤ ਹੋਵੇ ਬੁੜੇ ਦੇ ਤਾਂ ਅਗਲਾ ਇੱਕ ਪਾਸੇ ਬਹਿ ਕੇ ਨਾਲੇ ਪੇਠਣ ਫੜਾਵੇ ਉਧਰ ਹੀ ਤੇ ਉਧਰ ਹੀ ਰੋਟੀ ਖਾਵੇ। ਆਹ ਦੇਖ ਲਾ ਫਿਰਦੀਆਂ ਵੀਆਂ ਚ ਰੁਲਦੀ, ਉਹ ਪੇਠਣ ਕਦੋਂ ਆ ਜਾਂਦੀ ਐ, ਉਹ ਤਾਂ ਦੋਨੇ ਲਵੇ ਲਾਉਂਦੀਆਂ ਨਹੀਂ, ਕੋਈ ਸਿਆਣਦਾ ਨਹੀਂ।
ਲੋੜ ਤਾਂ ਹੁਣੀ ਆਵੇਗੀ, ਜਦੋਂ ਪੈਸੇ ਮੰਗੇ ਸੀ ਉਦੋਂ ਤਾਂ ਮੇਰੇ ਕੋਲੇ ਖੜੀ ਨਹੀਂ, ਜਦੋਂ ਝੋਲੇ 'ਚ 2 ਰੁਪਏ ਸੀ ਉਦੋਂ ਤਾਂ ਭੱਜੀ ਗਈ ਲਾਡਲੀ ਨੂੰਹ ਕੋਲੇ। ਤੇ ਰੋਟੀਆਂ ਨੂੰ ਵੀ ਹਰਪ੍ਰੀਤ ਕਮਲੀ ਆ, ਹਰਪ੍ਰੀਤ ਨੂੰ ਕਿਹੜਾ ਪਤਾ ਲੱਗਾ, ਹਰਪ੍ਰੀਤ ਨੂੰ ਤਾਂ ਐਂ ਕਚੜਨਾ, ਤੇਰੇ ਨਾਲ ਤਾਂ ਭਈ ਰਲੀ ਆ, ਤੇਰਾ ਤਾਂ ਹੱਕ ਹੀ ਆ ਰੋਟੀ ਦੇਣ ਦਾ। ਕੋਈ ਨਹੀਂ, ਆ ਜੀ, ਮੈਂ ਵੀ ਐਤਕੀ ਦੇਊਂ ਤੈਨੂੰ ਪਰੌਂਠੇ।